ਮੈਂ ਹੋਰ ਮਿਹਨਤ ਕਰਾਂ, ਇਹ ਦੂਸਰਾ ਬੱਚਾ, ਉਹਨਾਂ ਨੂੰ ਤਾਂ ਵੈਸੇ ਵੀ ਇਸ ਵਿੱਚ ਕੋਟਾ ਮਿਲਦਾ ਇੱਕ ਪਰਸੈਂਟ ਆ, ਦੋ ਪਰਸੈਂਟ ਜੋ ਵੀ ਕੋਟਾ, ਤਾਂ ਉਹ ਕੋਟੇ ਦੇ ਵਿੱਚ ਆ ਕੇ ਜੇ ਉਹ ਟੌਪ ਕਰ ਰਹੇ ਆ, ਤਾਂ ਤੁਸੀਂ ਕੀ ਆਪਣਾ ਜੋ ਤੁਹਾਨੂੰ ਇੱਕ ਪੂਰਾ ਪੰਜਾਬ ਸਰਕਾਰ ਪੂਰਾ ਇੱਕ ਦੇ ਰਹੀ ਆ, ਇੰਨਾ ਪਰਸੈਂਟ ਦੇ ਰਹੀ ਆ, ਤਾਂ ਉਸ ਦੇ ਵਿੱਚ ਵੀ ਆਪਾਂ ਕਿਤੇ ਕਰੈਕ ਨਹੀਂ ਕਰ ਸਕਦੇ ਉਸ ਚੀਜ਼ ਨੂੰ?
ਇੱਕ ਬੀਤੇ ਦਿਨੀ ਖਬਰ ਆਈ, ਮਾਨਸਾ ਦੇ ਵਿੱਚ ਪੀਐਨ ਦੀਆਂ ਪੋਸਟਾਂ ਵਾਸਤੇ ਐਮ ਏ ਕੀਤੇ ਹੋਏ, ਬੀਐਡ ਕੀਤੇ ਹੋਏ ਬੱਚੇ, ਪੀਐਚਡੀ ਕੀਤੇ ਹੋਏ ਬੱਚੇ ਜਿਹੜੇ ਆ ਉਹ ਪਹੁੰਚੇ, ਤੇ ਉਹਨਾਂ ਦਾ ਉਹਨਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਰੋਜ਼ਗਾਰ ਨਹੀਂ।
ਜੀ
ਕਿ ਸੱਚੀ ਪੰਜਾਬ 'ਚ ਰੋਜ਼ਗਾਰ ਨਹੀਂ ਹੈ?
ਇਹ ਤਾਂ ਮੈਡਮ ਸਰਾਸਰ ਝੂਠ ਗੱਲ ਹੈ ਕਿ ਰੋਜ਼ਗਾਰ ਨਹੀਂ ਹੈ, ਠੀਕ ਹੈ। ਤੇ ਜੇ ਬੱਚਾ ਮਿਹਨਤੀ ਆ, ਕੁਝ ਵੀ ਆ, ਤਾਂ ਜ਼ਰੂਰੀ ਨਹੀਂ ਹੈ ਨਾ, ਜਿਵੇਂ ਤੁਸੀਂ ਗੱਲ ਕਹੀ ਹੈ ਕਿ ਪਿਊਨ ਦੀ ਭਰਤੀ ਨੂੰ ਲੈ ਕੇ, ਚਲੋ ਕਿਉਂਕਿ ਮੇਰੇ ਤਾਂ ਹੁਣ ਕਾਫੀ ਇਸ ਤਰ੍ਹਾਂ ਦੇ ਬੱਚੇ ਬਣੇ ਹੋਏ, ਮੈਂ ਤੁਹਾਨੂੰ ਦੱਸ ਦੇਣਾ। ਇੱਕ ਹਾਦਸਾ, ਬੱਚਾ ਸੀਗਾ ਲੁਧਿਆਣੇ ਤੋਂ ਹੀ ਸੀਗਾ, ਹੈ ਨਾ, ਤੇ ਇੱਕ ਹੁੰਦਾ ਨਾ ਥੋੜਾ ਜਿਹਾ ਆਪਣੇ ਹੁੰਦਾ ਇੱਕ ਧੌਣ ਚ ਕੀਲਾ ਲਾ ਲਓ ਵੀ ਮੈਂ ਐਜ਼ ਏ ਤਾਂ ਸਬ ਇੰਸਪੈਕਟਰ ਹੀ ਬਣਨਾ ਜੀ, ਠੀਕ ਹੈ। ਚਲੋ ਜੀ, ਉਹ ਬੱਚਾ ਡੇਲੀ ਅਪ ਡਾਊਨ ਕਰਦਾ ਸੀਗਾ, ਸਟੱਡੀ ਵਗੈਰਾ ਕੀਤੀ, ਸਾਰਾ ਕਰਦਾ ਰਿਹਾ। ਤੇ ਬਟ ਮੈਨੂੰ ਹੁਣ ਜਿਵੇਂ ਤੁਸੀਂ ਕਿਹਾ ਬੱਚਿਆਂ ਨਾਲ ਇੰਟਰੈਕਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹਨਾਂ ਦੀ ਪਰਸਨਲ ਲਾਈਫ ਨੂੰ ਲੈ ਕੇ ਸਭ ਚੀਜ਼ਾਂ ਘਰ ਦਾ ਪਤਾ ਲੱਗਦਾ ਰਹਿੰਦਾ। ਤਾਂ ਉਹਨਾਂ ਦਾ ਕੀ ਆ, ਪੇਰੈਂਟਸ ਕਹਿੰਦੇ ਸੀਗੇ ਕਿ ਪਾਪਾ ਨਾਲ ਗੱਲ ਹੋਈ, ਕਹਿੰਦੇ ਜੀ ਮੇਰਾ ਤਾਂ ਆਖਰੀ ਸਾਲ ਰਹਿ ਗਿਆ ਰਿਟਾਇਰਮੈਂਟ ਦਾ, ਉਸ ਤੋਂ ਪਹਿਲਾਂ ਪਹਿਲਾਂ ਇਹ ਬੱਚੇ ਦਾ ਸੈੱਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਬੱਚਾ ਸੀਗਾ ਲਾਸਟ ਸਟੇਜ ਤੇ, ਇਹ ਜਨਰਲ ਕਾਸਟ ਦਾ ਸੀਗਾ ਤੇ ਅਠਾਈਵਾਂ ਸਾਲ ਕੰਟੀਨਿਊ ਸੀਗਾ, ਤੇ ਉਹੀ ਚਾਂਸ ਸੀਗਾ ਉਹਦੇ ਕੋਲ, ਜੇ ਬਣ ਜਾਂਦਾ ਜਾਂ ਫਿਰ ਰਹਿ ਜਾਂਦਾ। ਤਾਂ ਉਹ ਬੱਚਾ ਸਬ ਇੰਸਪੈਕਟਰ ਕਿਸੇ ਦੋ ਨੰਬਰ ਤੋਂ ਰਹਿ ਗਿਆ, ਕਿਸੇ ਹੋਰ ਐਗਜ਼ਾਮ 'ਚ ਇੱਕ ਨੰਬਰ 'ਚ ਰਹਿ ਗਿਆ, ਕਾਂਸਟੇਬਲ ਵਾਲੇ 'ਚੋਂ ਦੋ 'ਚ ਰਹਿ ਗਿਆ, ਇਦਾਂ ਕਰਕੇ ਉਹਦਾ ਚੱਲਦਾ ਰਹਿੰਦਾ ਸੀਗਾ। ਤੇ ਚਲੋ ਜੀ, ਮੇਰਾ ਕੀ ਹੁੰਦਾ ਕਿ ਜਿਵੇਂ ਅਕੈਡਮੀ ਦੇ ਵਿੱਚ ਕੋਈ ਬੱਚਾ ਆਉਂਦਾ ਏ ਤਾਂ ਮੈਂ ਉਹਦੇ ਹਰ ਇੱਕ ਐਗਜ਼ਾਮ ਦੀ ਤਿਆਰੀ ਦੀ ਉਹਨੂੰ ਦੱਸਦਾ ਰਹਿਣਾ, ਗਾਈਡੈਂਸ ਹੁੰਦੀ ਰਹਿੰਦੀ, ਜਿਵੇਂ ਬੱਚਾ ਨਾਲ ਜੁੜਿਆ ਰਹਿੰਦਾ ਪਤਾ ਲੱਗਦਾ ਰਹਿੰਦਾ ਵੀ ਅੱਜ ਆਹ ਭਰਤੀ ਨਿਕਲੀ ਹੈ ਜੀ, ਪਿਊਨ ਦੀ ਭਰਤੀ ਨਿਕਲੀ ਜੀ, ਕਾਂਸਟੇਬਲ ਦੀ ਭਰਤੀ ਨਿਕਲੀ, ਚੰਡੀਗੜ੍ਹ ਜੇਲ੍ਹ ਵਾਰਡਨ ਦੀ ਨਿਕਲੀ, ਠੀਕ ਹੈ ਜੀ, ਏਐਸਆਈ ਦੀ ਨਿਕਲੀ, ਸਾਰੀਆਂ ਪਤਾ ਲੱਗਦੇ ਰਹਿੰਦੇ ਨੇ। ਤਾਂ ਉਸ ਅਕੋਰਡਿੰਗ ਮੈਂ ਬੱਚੇ ਨੂੰ ਕਿਹਾ ਵੀ ਚਲੋ ਠੀਕ ਹੈ, ਤੇਰਾ ਇੱਧਰ ਨਹੀਂ ਹੋ ਰਿਹਾ, ਕੋਈ ਗੱਲ ਨਹੀਂ। ਮੈਂ ਚਾਹੁੰਦਾ ਹੁੰਦਾ ਕਿ ਸਭ ਤੋਂ ਪਹਿਲਾਂ ਬੱਚਾ ਆਪਣੇ ਪੈਰਾਂ ਤੇ ਖੜਾ ਹੋਵੇ।
ਹੂੰ
ਮੈਂ ਪਿਊਨ ਦੀ ਪੋਸਟ ਨੂੰ ਮਾੜੀ ਨਹੀਂ ਮੰਨਦਾ ਹੈਗਾ, ਪਰ ਮੈਂ ਕਹਿਣਾ ਇੱਕ ਆਪਣਾ ਉਹਦਾ ਖੁਦ ਦਾ ਇੱਕ ਵਜੂਦ ਹੋਵੇ, ਉਸ ਤੋਂ ਪਹਿਲਾਂ ਬਾਅਦ ਦੇ ਵਿੱਚ ਜੋ ਮਰਜ਼ੀ ਕਰਨਾ ਕਰੀ ਜਾਵੇ, ਕਿਉਂਕਿ ਇੱਕ ਉਹ ਫਾਈਨੈਂਸ਼ੀਅਲੀ ਫ੍ਰੀ ਹੋ ਜਾਏਗਾ ਉੱਥੋਂ। ਜੇ ਬੱਚਾ ਹੁਣ ਘਰਦਿਆਂ ਤੋਂ ਦਸ ਹਜ਼ਾਰ ਰੁਪਏ ਮੰਗ ਕੇ ਆਪਣੀਆਂ ਕਿਤਾਬਾਂ ਦੇ ਜਾਂ ਹੋਰ ਸਭ ਚੀਜ਼ਾਂ ਦੇ ਖਰਚੇ ਤੇ ਕੱਢ ਰਿਹਾ, ਕਿੱਥੇ ਉਹ ਬੱਚਾ ਆਪਣਾ ਜਦੋਂ ਕਮਾਈ ਕਰੇਗਾ ਤਾਂ ਉਸ ਦੇ ਵਿੱਚੋਂ ਹੀ ਆਪਣਾ ਖਰਚਾ ਕੱਢ ਕੇ ਅੱਗੇ ਆਪਣੀ ਸਟੱਡੀ ਵੀ ਕਰ ਲਵੇ, ਨਾਲੇ ਪੇਰੈਂਟਸ ਖੁਸ਼, ਨਾਲੇ ਉਹ ਖੁਦ ਆਪਣਾ ਖੁਸ਼। ਤਾਂ ਇਦਾਂ ਕਰਕੇ ਮੈਡਮ ਗੱਲ ਹੋਈ, ਤਾਂ ਉਹਦੇ ਮੈਂ ਪਿਊਨ ਦੇ ਫਾਰਮ ਭਰਵਾਏ। ਸਭ ਤੋਂ ਪਹਿਲੇ ਤਾਂ ਗੱਲ ਪਿਊਨ ਦੇ ਫਾਰਮ ਭਰਨ ਨੂੰ ਤਿਆਰ ਨਾ ਹੋਇਆ। ਉਹੀ ਗੱਲ ਵੀ ਮੈਂ ਤਾਂ ਹੀ ਸਬ ਇੰਸਪੈਕਟਰ ਹਾਂ, ਵੀ ਮੈਂ ਤਾਂ ਮੰਨਿਆ ਹੀ ਹੋਏ ਸੀ ਉਹਨੇ ਵੀ ਮੈਂ ਤਾਂ ਉਹੀ ਬਣਨਾ ਹੈ। ਚਲੋ ਉਹ ਚੱਲਦਾ ਰਿਹਾ ਤੇ ਮੈਂ ਉਹਨੂੰ ਕਿਹਾ ਚਲੋ ਕੋਈ ਗੱਲ ਨਹੀਂ, ਤੂੰ ਐਗਜ਼ਾਮ ਹੈ, ਐਗਜ਼ਾਮ ਕਲੀਅਰ ਕਰ ਬਸ, ਕੋਈ ਚੱਕਰ ਨਹੀਂ ਹੈ। ਕਹਿੰਦਾ ਸਰ ਮੈਂ ਤਾਂ ਟੌਪ ਕਰ ਜਾਂਗਾ ਇਹ ਚੋਂ। ਮੈਡਮ ਉਹੀ ਗੱਲ ਹੋਈ, ਕਹਿੰਦਾ ਪਹਿਲੇ ਸੌ ਦੇ ਵਿੱਚ ਆ ਗਿਆ ਉਹ, ਟੌਪ ਕਰ ਲਿਆ ਉਹਨੇ। ਫਿਰ ਕਹਿੰਦਾ ਜੀ ਸਰ ਟੌਪ ਤਾਂ ਕਰ ਲਿਆ, ਬਟ ਹੁਣ ਇਹ ਤਾਂ ਪੋਸਟਾਂ ਪਹਿਲਾਂ ਹੀ ਵਿਕੀਆਂ ਹੁੰਦੀਆਂ ਨੇ, ਜਿਵੇਂ ਕਹਿ ਲਓ ਕਿ ਰਿਸ਼ਵਤ ਚੱਲਦੀ ਹੈ ਉਹ ਚੀਜ਼ਾਂ, ਤਾਂ ਇਦਾਂ ਕਿਹਾ ਉਹਨੇ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਇੱਕ ਵਾਰ ਇੰਟਰਵਿਊ ਤਾਂ ਦੇ ਕੇ ਆ, ਤੈਨੂੰ ਪਤਾ ਤਾਂ ਲੱਗੇਗਾ ਕੀ ਹੋ ਰਿਹਾ ਕੀ ਨਹੀਂ। ਚਲੋ ਮੈਡਮ ਇੰਟਰਵਿਊ ਦੇਣ ਗਿਆ, ਉਹਦਾ ਮੁੰਡਾ ਦਾ ਮੈਡਮ ਇਕੱਲੇ ਦਾ ਅੱਠ ਮਿੰਟ ਇੰਟਰਵਿਊ ਚੱਲਿਆ, ਬਾਕੀ ਸਾਰਿਆਂ ਨੂੰ ਦੋ ਦੋ ਮਿੰਟ ਕਰਕੇ ਕੱਢਤਾ।
ਅੱਛਾ।
ਉਹਦਾ ਗੱਲ ਇਹ ਸੀ ਕਿ ਉਹ ਮੁੰਡਾ ਓਵਰ ਲੈ ਲਓ, ਕਹਿ ਲਓ ਕਿ ਕੁਆਲੀਫਾਈਡ ਸੀਗਾ ਉਸ ਜੌਬ ਦੇ ਲਈ।
ਹੂੰ
ਤੇ ਜਿਵੇਂ ਉਹਦੇ ਫਾਦਰ ਸਾਹਿਬ ਸੀਗੇ ਨਾ, ਰੇਲਵੇ ਦੇ ਵਿੱਚ ਸੀਗੇ, ਤਾਂ ਉਹਨਾਂ ਨੇ ਜਦੋਂ ਪੁੱਛਿਆ ਵੀ ਹਾਂ ਸ਼ੈਂਡਿੰਗ ਕੀ ਹੁੰਦੀ ਆ, ਤਾਂ ਉਹ ਬੱਚੇ ਨੇ ਦੱਸ ਦਿੱਤਾ ਇਦਾਂ ਦਾ ਕਰਕੇ ਆਹ ਸਭ ਚੀਜ਼ਾਂ ਨੇ, ਹਨਾ, ਤੇ ਇੱਥੇ ਮੈਂ ਜੌਬ ਕੀਤੀ ਹੈ, ਇੱਥੇ ਆਹ ਕੀਤਾ, ਇਹ ਕੀਤਾ। ਤਾਂ ਉਹਨਾਂ ਨੂੰ ਲੱਗਿਆ ਕਿ ਇਹ ਬੱਚੇ ਨੂੰ ਇਹ ਓਵਰ ਕੁਆਲੀਫਾਈਡ ਆ, ਤਾਂ ਇਸ ਚੀਜ਼ ਨੂੰ ਲੈ ਕੇ ਉਹਨੂੰ ਜੌਬ ਮਿਲਣੀ ਚਾਹੀਦੀ ਆ। ਤਾਂ ਉਹਨੂੰ ਜੌਬ ਮਿਲ ਗਈ ਤੇ ਅੱਜ ਉਹ ਐਜ਼ ਏ ਆਪਣੀ ਜੌਬ ਕਰ ਰਿਹਾ। ਤੇ ਹੁਣ ਉਹਦਾ ਸੁਪਨਾ ਸਬ ਇੰਸਪੈਕਟਰ ਛੱਡ ਕੇ ਹੁਣ ਆਈਪੀਐਸ ਆਈਐਸ ਦਾ ਹੈ। ਹੁਣ ਉਹਦੀ ਇੱਕ ਜੱਜ ਦੇ ਘਰੇ ਡਿਊਟੀ ਹੈ, ਠੀਕ ਹੈ, ਆਰਾਮ ਨਾਲ, ਤੁਹਾਨੂੰ ਪਤਾ ਹੈ ਇੰਨਾ ਕੋਈ ਕੰਮ ਹੁੰਦਾ ਨਹੀਂ ਹੈਗਾ, ਤੇ ਆਰਾਮ ਨਾਲ ਉਹ ਆਪਣਾ ਸਟੱਡੀ ਨੂੰ ਵੀ ਟਾਈਮ ਦਿੰਦਾ ਤੇ ਹੁਣ ਉਹਦੀ ਪੇਮੈਂਟ ਵੀ ਆ ਰਹੀ ਹੈ, ਸਾਰਾ ਕੁਝ ਹੋ ਰਿਹਾ, ਛੁੱਟੀਆਂ ਦੇ ਛੁੱਟੀਆਂ ਹੋ ਰਹੀਆਂ ਨੇ, ਤੇ ਹੁਣ ਘਰ ਦੇ ਵੀ ਸਾਰੇ ਖੁਸ਼ ਨੇ, ਠੀਕ ਹੈ।
ਹੂੰ
ਸਿਰਫ ਨਾਮ ਦਾ ਪਿਊਨ ਹੈ, ਆਪਾਂ ਕਹੀਏ ਨਾ ਸਰਕਾਰੀ ਨੌਕਰੀ ਤਾਂ ਪਿਊਨ ਦੀ ਨਹੀਂ ਮਾਣ ਹੁੰਦੀ, ਤਾਂ ਹੁਣ ਉਹ ਸੀਨ ਹੈ। ਚਾਹੇ ਹੁਣ ਉਹ ਦਸ ਹਜ਼ਾਰ ਦੀ ਕਿਤਾਬਾਂ ਲੈ ਕੇ ਪੜ੍ਹ ਲਵੇ, ਹੁਣ ਉਹਦੇ ਘਰ ਦੇ ਕੋਈ ਪੁੱਛਣ ਨੂੰ ਨਹੀਂ ਹੈਗਾ, ਠੀਕ ਹੈ, ਇੱਕ ਸਟੈਂਡਰਡ ਤਾਂ ਬਣ ਗਿਆ ਨਾ।
ਹੂੰ
ਉਸ ਤੋਂ ਬਾਅਦ ਜਿਵੇਂ ਮਰਜ਼ੀ ਆਪ ਆਪ ਹੋਈ ਜਾਵੇ, ਨੋ ਪ੍ਰੋਬਲਮ।
ਇੱਕ ਮੈਂ ਤੁਹਾਡੀ ਟੈਗਲਾਈਨ ਇਹ ਵੀ ਸੁਣੀ ਹੈ, ਬਿਨਾਂ ਰਿਸ਼ਵਤ ਤੋਂ ਨੌਕਰੀ, ਹੈ ਨਾ? ਜਦ ਕਿ ਅਸੀਂ ਪੰਜਾਬੀ ਲੋਕ ਇਹ ਸੋਚਦੇ ਹਾਂ ਜਾਂ ਇਸ ਕਰਕੇ ਹੀ ਆਪਾਂ ਪੇਪਰ ਨਹੀਂ ਭਰਦੇ ਔਰ ਜਾਂ ਜਦੋਂ ਤੱਕ ਸਾਨੂੰ ਸਮਝ ਲੱਗਦੀ ਹੈ ਉਦੋਂ ਤੱਕ ਸਮਾਂ ਨਿਕਲ ਚੁੱਕਿਆ ਹੁੰਦਾ ਕਿ ਰਿਸ਼ਵਤ ਚੱਲਦੀ ਹੈ ਪੰਜਾਬ ਦੇ ਵਿੱਚ, ਤਾਂ ਮਾੜੀ ਮੋਟੀ ਨੌਕਰੀ ਵੀ ਲੈਣੀ ਹੋਵੇ, ਜਿਵੇਂ ਤੁਸੀਂ ਇੱਕ ਇਨਸੀਡੈਂਟ ਦੱਸਿਆ ਕਿ ਉਹ ਕਹਿੰਦਾ ਕਿ ਇਹ ਪੋਸਟਾਂ ਹੀ ਵਿਕੀਆਂ ਹੋਈਆਂ ਨੇ, ਰਿਸ਼ਵਤ ਹੀ ਉਹ ਰਿਸ਼ਵਤ ਦਿੱਤੀ ਹੋਊਗੀ ਲੋਕਾਂ ਨੇ। ਸੋ ਤੁਹਾਡੀ ਟੈਗਲਾਈਨ ਮੈਂ ਇਹ ਵੀ ਸੁਣੀ ਹੈ, ਬਿਨਾਂ ਰਿਸ਼ਵਤ ਤੋਂ ਨੌਕਰੀ ਸੋ ਉਹ ਕਿਵੇਂ ਦਾ ਸਾਰਾ ਐਕਸਪੀਰੀਅੰਸ ਹੈ ਤੁਹਾਡਾ?
ਜੀ। ਬਿਨਾਂ ਰਿਸ਼ਵਤ ਤੋਂ ਮੈਡਮ ਮੈਂ ਜੋ ਇਹ ਟੈਗਲਾਈਨ ਚਲਾਈ ਆ, ਇਹਦਾ ਇਹ ਆ ਕਿ ਮੈਂ ਖੁਦ ਕਿਸੇ ਨੂੰ ਇੱਕ ਰੁਪਏ ਦੇ ਕੇ ਨਹੀਂ ਭਰਤੀ ਹੋਇਆ ਹੈਗਾ। ਮੈਂ ਖੁਦ ਦੇ ਆਪਣੇ ਦੇ ਜ਼ੋਰ ਤੇ ਦਮ ਤੇ ਆਪਣਾ ਭਰਤੀ ਹੋਇਆ, ਤੇ ਮੈਂ ਚਾਹੁੰਦਾ ਜੋ ਵੀ ਬੱਚਾ ਮੇਰੇ ਕੋਲ ਆਉਂਦਾ ਮੈਂ ਉਹਨੂੰ ਇੱਕ ਰੁਪਿਆ ਨਾ ਲੱਗਣ ਦੇਵਾਂ। ਜੋ ਵੀ ਟ੍ਰੇਨਿੰਗ ਫੀਸ ਆ ਉਹ ਸਭ ਚੀਜ਼ਾਂ ਛੱਡ ਕੇ, ਜੋ ਵੀ ਫਾਰਮ ਫੀਸ ਆ ਉਹ ਛੱਡ ਕੇ, ਕੋਈ ਹੋਰ ਕੋਈ ਇਹ ਨਹੀਂ ਹੈ ਕਿ ਹਾਂ ਕਿਸੇ ਤੋਂ ਦੋ ਲੱਖ ਲੈ ਲਓ, ਚਾਰ ਲੱਖ ਲੈ ਲਓ, ਹਨਾ, ਕੋਈ ਤੈਨੂੰ ਭਰਤੀ ਕਰ ਦੇਣਾ, ਇਹ ਕਰ ਦੇਣਾ ਨਾ। ਮੈਂ ਕਹਿੰਦਾ ਜੇ ਤੇਰੇ ਤੇਰੇ 'ਚ ਹਨਾ ਦਮ ਹੈਗਾ, ਤੂੰ ਗਰਾਊਂਡ 'ਚ ਵਧੀਆ ਹੈ, ਤੇਰਾ ਪੇਪਰ ਦੇ ਵਿੱਚ ਵਧੀਆ ਨੰਬਰ ਹੈ, ਆਰਾਮ ਨਾਲ ਨੌਕਰੀ ਮਿਲੇਗੀ, ਕੋਈ ਵੱਡੀ ਗੱਲ ਨਹੀਂ ਹੈਗੀ। ਕਿਸੇ ਦੇ ਮਿੰਨਤਾਂ ਤਰਲੇ ਕਰਨ ਦੀ ਲੋੜ ਨਹੀਂ ਹੈਗੀ, ਮੇਰਾ ਕੋਈ ਕਿਤੇ ਲੱਗਿਆ ਹੋਇਆ ਹੈ, ਕੋਈ ਸੰਸਦ ਦੇ ਵਿੱਚ ਹੈ, ਕੋਈ ਕਿਤੇ ਆ, ਨਥਿੰਗ, ਕੋਈ ਕਿਸੇ ਦੀ ਹੈਲਪ ਨਹੀਂ ਕਰਦਾ ਹੈਗਾ। ਮੈਂ ਤਾਂ ਇੰਨਾ ਕੁ ਜੱਜ ਕੀਤਾ ਜੀ, ਠੀਕ ਹੈ। ਜੇ ਤੁਹਾਡੇ 'ਚ ਖੁਦ ਦਮ ਹੈਗਾ ਤਾਂ ਤੁਸੀਂ ਆਪਣੀ ਉਹ ਪੋਸਟ ਲੈ ਸਕਦੇ ਹੋ, ਨਹੀਂ ਤਾਂ ਨਹੀਂ। ਇਹ ਤਾਂ ਸਿਰਫ ਇੱਦਾਂ ਹੀ ਬਣਾਇਆ ਹੋਇਆ ਕਿ ਹਾਂ ਰਿਸ਼ਵਤ ਚੱਲਦੀ, ਰਿਸ਼ਵਤ ਚੱਲਦੀ ਆ। ਹੁਣ ਤੁਹਾਨੂੰ ਮੈਂ ਦੱਸੀ ਹੈ ਰਿਸ਼ਵਤ ਵਾਲੀ ਕਹਾਣੀ, ਠੀਕ ਹੈ। ਜੇ ਅਦਰ ਸਟੇਟ ਤੋਂ ਇੱਧਰ ਆ ਕੇ ਬੱਚਾ ਜੌਬ ਲੈ ਰਿਹਾ ਤਾਂ ਕਿ ਉਹਨੂੰ ਉੱਧਰ ਰਿਸ਼ਵਤ ਦੇ ਕੇ ਉੱਧਰ ਨਹੀਂ ਜੌਬ ਮਿਲ ਸਕਦੀ ਹੈਗੀ, ਹੈ ਨਾ ਜੀ?
ਸੋ ਅਸੀਂ ਅਸੀਂ ਕਈ ਵਾਰ ਇਹ ਵੀ ਸਵਾਲ ਚੁੱਕਦੇ ਹਾਂ ਕਿ ਬਾਹਰ ਦੇ ਸਟੇਟ ਵਾਲਿਆਂ ਬੱਚਿਆਂ ਨੂੰ ਪੰਜਾਬ ਦੇ ਵਿੱਚ ਨੌਕਰੀਆਂ ਦਿੱਤੀਆਂ ਜਾ ਰਹੀਆਂ, ਅਹੁਦੇ ਦਿੱਤੇ ਜਾ ਰਹੇ ਤੇ ਸਾਡੇ ਬੱਚਿਆਂ ਨੂੰ ਬੇਰੁਜ਼ਗਾਰ ਰੱਖਿਆ ਜਾ ਰਿਹਾ। ਲੋਕ ਤਾਂ ਇਹ ਕਹਿ ਰਹੇ ਨੇ ਕਿ ਬਾਹਰ ਦੇ ਸਟੇਟਸ ਦੇ ਲੋਕਾਂ ਨੂੰ ਜਿਹੜਾ ਫੇਵਰ ਕੀਤਾ ਜਾ ਰਿਹਾ। ਜੇ ਇਹਦੇ ਪਿੱਛੇ ਦਾ ਸਹੀ ਕਾਰਨ ਜਾਣੀਏ ਤਾਂ ਕਈ ਲੋਕ ਇਹ ਵੀ ਕਹਿੰਦੇ ਨੇ ਕਿ ਸਾਡੇ ਬੱਚਿਆਂ ਨੂੰ ਪੰਜਾਬੀ ਬਹੁਤ ਘੱਟ ਆਉਂਦੀ ਹੈ ਔਰ ਪੰਜਾਬ ਦੇ ਵਿੱਚ ਜੇ ਤੁਸੀਂ ਕੋਈ ਪੇਪਰ ਕੁਆਲੀਫਾਈ ਕਰਨਾ ਹੈ ਤਾਂ ਤੁਹਾਡਾ ਬੇਸਿਕ ਇਹ ਚੀਜ਼ ਹੈ ਕਿ ਤੁਹਾਡੀ ਤੁਹਾਡਾ ਪੰਜਾਬੀ ਦਾ ਪੇਪਰ ਕਲੀਅਰ ਹੋਣਾ ਚਾਹੀਦਾ। ਸੋ ਇਹ ਸਭ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅ, ਪੰਜਾਬੀ ਦਾ ਪੇਪਰ ਜਿਵੇਂ ਤੁਸੀਂ ਮੰਨਿਆ ਨਾ ਕਿ ਅਦਰ ਸਟੇਟ ਤੋਂ ਆ ਕੇ ਇੱਥੇ ਕਰਦੇ ਨੇ, ਮੇਰੇ ਕੋਲ ਮੋਸਟਲੀ ਮੈਡਮ ਅਦਰ ਸਟੇਟ ਤੋਂ ਵੀ ਆ ਜਾਂਦੇ ਨੇ ਬੱਚੇ, ਪੂਰੇ ਪੰਜਾਬ ਤੋਂ ਆਉਂਦੇ ਹੀ ਆਉਂਦੇ ਨੇ, ਅਦਰ ਸਟੇਟ ਤੋਂ ਵੀ ਆਉਂਦੇ ਨੇ। ਇੱਕ ਛੋਟਾ ਜਿਹਾ ਹੋਰ ਇੰਸੀਡੈਂਟ ਮੈਂ ਤੁਹਾਨੂੰ ਸਾਂਝਾ ਕਰਨਾ ਚਾਹੁੰਦਾ। ਹੁਣੇ ਹੁਣੇ ਰੀਸੈਂਟਲੀ ਇੱਕ ਮੁੰਡਾ ਆਪਣਾ ਦਿੱਲੀ ਪੁਲਿਸ ਦੇ ਵਿੱਚ ਆਪਣਾ ਸੀਪੀਓ ਬਣਿਆ ਜੀ, ਠੀਕ ਹੈ। ਤਾਂ ਅ, ਇਸ ਚੀਜ਼ ਨੂੰ ਲੈ ਕੇ ਦੱਸਦਾ ਕਿ ਮੈਂ ਖੰਨੇ ਦਾ ਰਹਿਣ ਵਾਲਾ, ਉਸ ਬੱਚੇ ਨੇ ਤਿਆਰੀ ਕਰਨੀ ਸੀ ਐਗਜ਼ਾਮ ਦੀ। ਆਪਣਾ ਸਿਸਟਮ ਦੱਸਦਾ ਕਿ ਇੱਧਰ ਕੰਪੀਟੀਟਿਵ ਐਗਜ਼ਾਮ ਨੂੰ ਲੈ ਕੇ ਕੁਝ ਵੀ ਨਹੀਂ ਹੈਗਾ। ਆਈਲੈਟਸ ਤੇ ਦੇਖੋ ਤੁਸੀਂ ਹੱਬ ਬਣੇ ਪਏ ਨੇ, ਬਟ ਕਿਤੇ ਦੇਖੋ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਨੂੰ ਲੈ ਕੇ ਰੇਅਰਲੀ ਕਿਤੇ ਕੋਈ ਮਿਲੇਗਾ। ਉਸ ਬੱਚੇ ਨੂੰ ਇੱਕ ਬੁੱਕ ਚਾਹੀਦੀ ਸੀਗੀ, ਉਹਨੇ ਕਿਹਾ ਸਰ ਇਦਾਂ ਕਰਕੇ ਮੈਨੂੰ ਇੱਕ ਬੁੱਕ ਚਾਹੀਦੀ ਹੈ, ਤੇ ਅ, ਪਤਾ ਕੀਤੀ ਮੈਡਮ ਪੂਰੇ ਖੰਨੇ 'ਚ ਨਾ।
ਹੂੰ
ਤੇ ਮੈਨੂੰ ਉਸ ਟਾਈਮ ਤੇ ਬਹੁਤ ਉਹ ਹੋਇਆ, ਉਸ ਬੱਚੇ ਨੇ ਨਾ ਉਸ ਟਾਈਮ ਤੇ ਇੱਕ ਖਾਦੀ ਕਸਮ ਖਾਦੀ ਲਾ ਲਓ ਵੀ ਸਰ ਮੈਂ ਇੱਕ ਆਈ- ਜਦੋਂ ਮੈਂ ਬਣ ਗਿਆ ਨਾ ਤਾਂ ਲਾਇਬ੍ਰੇਰੀ ਜ਼ਰੂਰ ਖੋਲੂੰਗਾ ਇੱਕ, ਜਿਸ ਦੇ ਵਿੱਚ ਐਟਲੀਸਟ ਬੱਚਿਆਂ ਨੂੰ ਗਾਈਡੈਂਸ ਤਾਂ ਮਿਲ ਸਕੇ ਕਿੱਥੋਂ ਕੀ ਕਰਨਾ ਕੀ ਨਹੀਂ। ਇੱਕ ਸਰਕਾਰੀ ਲਾਇਬ੍ਰੇਰੀ 'ਚ ਗਏ, ਉੱਥੇ ਵੀ ਨਹੀਂ ਕੁਛ ਨਾ ਕੋਈ ਹੋਰ ਇੱਦਾਂ। ਤੇ ਹੁਣ ਅੱਜ ਉਹ ਆਪਣੇ ਮੁਕਾਮ ਤੇ ਹੈ, ਅੱਜ ਉਹ ਸੀਪੀਓ ਬਣ ਚੁੱਕਿਆ ਸਾਰਾ ਕੁਝ। ਤੇ ਹੁਣ ਸਾਡੀ ਪਲੈਨਿੰਗ ਚੱਲ ਰਹੀ ਹੈ ਇੱਕ ਐਜ਼ ਏ ਲਾਇਬ੍ਰੇਰੀ ਓਪਨ ਕਰਨ ਦੀ, ਜਿੱਥੇ ਕਿ ਬੱਚਿਆਂ ਦਾ ਐਟਲੀਸਟ ਉਹਨਾਂ ਨੂੰ ਬੈਠ ਕੇ ਵਧੀਆ ਇੱਕ ਬੁੱਕਸ ਮਿਲ ਸਕਣ ਤੇ ਉਹਨਾਂ ਨੂੰ ਕੰਪੀਟੀਟਿਵ ਐਗਜ਼ਾਮ ਦਾ ਜਿਹੜਾ ਮਤਲਬ ਜਿਹੜਾ ਪਤਾ ਲੱਗ ਸਕੇ। ਆਪਣੇ ਤਾਂ ਸਿਰਫ ਆ ਮੈਨੂੰ ਲੱਗਦਾ ਥੋੜ੍ਹੇ ਹੀ ਟਾਈਮ ਤੋਂ ਜਦੋਂ ਦੇ ਪੰਜਾਬ ਪੁਲਿਸ ਥੋੜ੍ਹੀ ਅਵੇਅਰ ਹੋਈ ਆ, ਦੋ ਢਾਈ ਸਾਲ ਤੋਂ ਹੀ ਪਤਾ ਲੱਗਣ ਲੱਗਿਆ ਬੱਚਿਆਂ ਨੂੰ। ਤਾਂ ਐਸਐਸਸੀ ਦਾ ਵੀ ਹੁਣ ਪਤਾ ਲੱਗਣ ਲੱਗਿਆ ਕਿ ਐਸਐਸਸੀ ਦੀ ਵੀ ਕੋਈ ਭਰਤੀ ਹੁੰਦੀ ਹੈ ਨਾ, ਇਹਦੇ ਵਿੱਚ ਵੀ ਪੋਸਟਾਂ ਨਿਕਲਦੀਆਂ ਨੇ। ਤੇ ਗੱਲ ਉਹੀ ਹੈ ਲੈਕ ਆਫ ਨੌਲੇਜ। ਆਪਾਂ ਨੂੰ ਇਹੀ ਹੈ ਬਸ ਕਿ ਹਾਂ ਘਰ ਦੇ ਲਾ ਲੈਣਗੇ ਤੀਹ ਪੈਂਤੀ ਲੱਖ ਜੇ ਤਾਂ ਚੜ੍ਹ ਜਾਓ ਜਹਾਜ਼, ਠੀਕ ਹੈ, ਨਹੀਂ ਜੇ ਨਹੀਂ ਹੈਗੇ ਤਾਂ ਉਹ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਗਾਈਡੈਂਸ ਨਹੀਂ ਹੈਗੀ।
ਹੂੰ ਸੋ ਆਇਲਟਸ ਸੈਂਟਰਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁ- ਤੁਹਾਡਾ ਤਾਂ ਵਾਧੂ ਰੋਲਾ ਰਹਿੰਦਾ ਆਇਲਟਸ ਸੈਂਟਰ ਵਾਲੇ ਨਾਲ, ਮਤਲਬ ਤੁਸੀਂ ਕਿਵੇਂ ਦੇਖਦੇ ਹੋ ਫਿਰ? ਬ- ਬੱਚੇ ਤਾਂ ਇਹ ਕਹਿੰਦੇ ਨੇ ਕਿ ਸਾਨੂੰ ਇੱਥੇ ਰੋਜ਼ਗਾਰ ਨਹੀਂ ਮਿਲ ਰਿਹਾ, ਅਸੀਂ ਉਸ ਰੋਜ਼ਗਾਰ ਦੇ ਖਾਤਰ ਕੈਨੇਡਾ ਅਮਰੀਕਾ ਜਾ ਰਹੇ ਹਾਂ, ਉੱਥੇ ਜਾ ਕੇ ਉਹਨਾਂ ਨੂੰ ਭਾਂਡੇ ਮਾਂਜਣੇ, ਟਾਇਲਟ ਸਾਫ਼ ਕਰਨੇ ਮਨਜ਼ੂਰ ਹੈ, ਪਰ ਇੱਥੇ ਰਹਿ ਕੇ ਉਹਨਾਂ ਨੂੰ ਪੀਅਨ ਬਣ ਕੇ ਪਾਣੀ ਫੜਾਉਣਾ ਮਨਜ਼ੂਰ ਨਹੀਂ ਹੈ, ਜੇ ਮੈਂ ਸਾਫ਼ ਸਿੱਧੇ ਸ਼ਬਦਾਂ ਦੇ ਵਿੱਚ ਕਹਾਂ।
ਜੀ, ਅ ਇਸ ਚੀਜ਼ ਦੇ ਨਾਲ ਮੈਡਮ ਇੱਕ ਹੋਰ ਇੱਕ ਨਾਤਾ ਜੁੜਿਆ, ਕਿਉਂਕਿ ਸਾਰਾ ਹੋ ਰਿਹਾ, ਇੱਕ ਕੁੜੀ ਸੀ ਤੇ ਉਹਨਾਂ ਦਾ ਪਹਿਲਾਂ ਚਲੋ ਹਸਬੈਂਡ ਵਾਈਫ ਸੀਗੇ ਦੋਨੋਂ। ਚਲੋ ਜਿਸ ਦਿਨ ਆਏ ਮੈਡਮ, ਉਹ ਜਨਵਰੀ ਦਸੰਬਰ ਦਾ ਟਾਈਮ ਸੀਗਾ, ਉਸ ਟਾਈਮ ਤੇ ਕੁੜੀ ਨੇ ਪੋਸਟਾਂ ਭਰੀਆਂ ਸੀਗੀਆਂ ਪੰਜਾਬ ਪੁਲਿਸ ਦੀਆਂ ਤੇ ਉਹ ਸਾਰਾ ਹੋ ਗਿਆ। ਤੇ ਉਹਨਾਂ ਦੇ ਉਹਨਾਂ ਜੋ ਹਸਬੈਂਡ ਸੀਗੇ ਉਹਨਾਂ ਦੇ, ਉਹ ਸਵੇਰੇ ਉਹਨੂੰ ਚਾਰ ਵਜੇ ਗਰਾਊਂਡ 'ਚ ਲੈ ਆਉਂਦੇ ਸੀਗੇ ਤੇ ਉਹਨਾਂ ਰਨਿੰਗ ਵਗੈਰਾ ਕਰਾਉਂਦੇ ਸੀਗੇ ਸਾਰਾ ਹਨਾ ਜੋ ਵੀ ਚੀਜ਼ਾਂ, ਤੇ ਮੇਰੇ ਕੋਲ ਟ੍ਰੇਨਿੰਗ ਕਰਦੇ ਸੀ ਉਹ। ਸਾਰਾ ਹੋ ਗਿਆ ਜੀ ਉਹਨਾਂ ਦਾ। ਇੱਕ ਦੋ ਮਹੀਨੇ ਬਾਅਦ ਜਦੋਂ ਸਾਰਾ ਕਲੀਅਰ ਹੋ ਗਿਆ, ਟਰਾਇਲ ਕਲੀਅਰ ਹੋ ਗਿਆ ਸਾਰਾ ਕੁਝ, ਉਸ ਤੋਂ ਬਾਅਦ ਕਿਤੇ ਜਾ ਕੇ ਉਹ ਕੁੜੀ ਨੇ ਮੈਨੂੰ ਇੰਸੀਡੈਂਟ ਸਾਹਮਣੇ ਦੱਸਿਆ ਕਿ ਸਰ ਮੈਂ ਕੈਨੇਡਾ ਰਿਟਰਨ ਆ।
ਅੱਛਾ।
ਤੇ ਮੈਂ ਇਸ ਚੀਜ਼ ਸੁਣ ਕੇ ਬਹੁਤ ਸ਼ੌਕ ਹੋਇਆ ਵੀ ਫਿਰ ਤੈਨੂੰ ਇੰਨਾ ਗਰਾਊਂਡ 'ਚ ਆ ਕੇ ਮੱਥਾ ਮਾਰਨ ਦੀ, ਇਹ ਸਭ ਚੀਜ਼ਾਂ ਕਰਨ ਦੀ ਕੀ ਲੋੜ ਆ ਹਨਾ। ਤੇ ਚਲੋ ਉਹ ਇਦਾਂ ਸੀਗਾ ਕਿ ਹਨਾ ਉਹਨਾਂ ਦੀ ਦੋਨਾਂ ਦੀ ਲਵ ਸਟੋਰੀ ਸੀਗੀ ਤੇ ਬ- ਮੁੰਡੇ ਨੇ ਪੈਸੇ ਲਾ ਕੇ ਕੁੜੀ ਨੂੰ ਭੇਜਤਾ ਬਾਹਰ ਤੇ ਕੁੜੀ ਨੇ ਉੱਥੇ ਇੱਕ ਮਹੀਨਾ ਵੀ ਨਹੀਂ ਕੱਟਿਆ ਹੈਗਾ। ਤੁਹਾਨੂੰ ਪਤਾ ਹੀ ਜਿਵੇਂ ਤੁਸੀਂ ਦੱਸਿਆ ਤੰਗੀਆਂ ਆ ਜਾਂਦੀਆਂ ਨੇ, ਹੋਰ ਕੋਈ ਪ੍ਰੋਬਲਮ ਸਕਦੀ ਹੈ, ਸਭ ਚੀਜ਼ਾਂ। ਤੇ ਕੁੜੀ ਨੇ ਇੱਕ ਮਹੀਨੇ ਬਾਅਦ ਵਾਪਸੀ ਕਰਤੀ, ਤੇ ਵਾਪਸੀ ਕਰਨ ਤੋਂ ਬਾਅਦ ਫਿਰ ਹੁਣ ਕੋਈ ਮੌਕਾ ਨਹੀਂ ਸੀਗਾ ਕੁਝ ਵੀ ਉਹਦੇ ਕੋਲ ਕਿ ਕੀ ਕਰੇ ਕੀ ਨਹੀਂ। ਚਲੋ, ਤਾਂ ਉਹਨੇ ਕੀ ਆ, ਐਜ਼ ਏ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਦੀ ਜਿਹੜੀ ਆ ਪੋਸਟ ਫਿਲ ਕੀਤੀ, ਤੇ ਅੱਜ ਉਹ ਕੁੜੀ ਐਜ਼ ਏ ਸਬ ਇੰਸਪੈਕਟਰ ਬਣੀ ਹੋਈ ਆ, ਕੈਨੇਡਾ ਰਿਟਰਨ ਆ ਕੇ ਇੱਥੇ। ਤੇ ਜਦੋਂ ਮੈਂ ਉਹਦੀ ਵੀਡੀਓ ਪਾਈ ਇਦਾਂ ਕਰਕੇ, ਜਦੋਂ ਸਾਰਾ ਕਰ ਰਹੀ ਹੈ ਸਾਰਾ ਪ੍ਰੋਸੈਸ, ਉਹ ਤਾਂ ਉੱਤੇ ਕਾਫੀ ਹੇਟ ਕਮੈਂਟ ਆਏ, ਬਾਹਰੋਂ ਕਾਫੀ ਲੋਕਾਂ ਦੇ ਹੇਟ ਕਮੈਂਟ ਆਏ ਕਿ ਇੱਥੇ ਦਾ ਸਿਸਟਮ ਛੱਡ ਕੇ ਬਾਹਰ ਇੱਥੇ ਨੌਕਰ ਬਣ ਰਹੇ ਹੋ, ਇਹ ਆ ਉਹ ਆ, ਹਨਾ। ਅਗਲੇ ਦੀ ਪਰਸਨਲ ਚੋਇਸ ਆ, ਹਨਾ ਜੀ। ਅਗਲੇ ਨੂੰ ਬਾਹਰ ਜਾ ਕੇ ਸੈੱਟ ਲੱਗ ਰਿਹਾ, it's okay. ਜੇ ਤੁਹਾਨੂੰ ਇੱਥੇ ਸੈਟਿੰਗ ਤੁਹਾਡੀ ਬੈਠ ਰਹੀ ਆ ਤਾਂ ਵੀ ਕੋਈ ਚੱਕਰ ਨਹੀਂ, ਪਰ ਗੱਲ ਆ ਮਿਹਨਤ ਦੀ। ਮਿਹਨਤ ਤੁਸੀਂ ਉੱਥੇ ਕਰ ਲਓ, ਇੱਥੇ ਕਰ ਲਓ, ਹਨਾ, ਤਾਂ ਫਿਰ ਤੁਸੀਂ
ਅਸੀਂ ਦੇਖਿਆ ਬਹੁਤ ਵੈਲ ਕੁਆਲੀਫਾਈਡ ਬੱਚੇ ਜਿਹੜੇ ਨੇ ਉਹ ਬਾਹਰ, ਹੁਣ ਅਸੀਂ ਦੇਖਦੇ ਹਾਂ ਕਿ ਅ, ਅ, ਜਿਹੜੇ ਬਾਹਰ ਦੀ ਆਰਮੀ ਦੇ ਵਿੱਚ ਜਾਂ ਬਾਹਰ ਦੀ ਪੁਲਿਸ ਦੇ ਵਿੱਚ ਜਿਹੜੇ ਬੱਚੇ ਉਹ ਭਰਤੀ ਹੁੰਦੇ ਨੇ, ਹਾਲਾਂਕਿ ਉਹਨਾਂ ਨੇ ਇੱਥੇ ਵੀ ਟਰਾਈ ਕੀਤਾ ਹੁੰਦਾ, ਸਾ- ਸਾਡੇ ਖੁਦ ਦੀ ਫੈਮਿਲੀ ਦੇ ਵਿੱਚ ਨੇ ਕਿ ਉਹਨਾਂ ਨੇ ਇੱਥੇ ਟਰਾਈ ਕੀਤਾ ਬਟ ਉਹਨਾਂ ਦਾ ਨਹੀਂ ਹੋਇਆ। ਕੈਨੇਡਾ ਪੁਲਿਸ ਦੇ ਵਿੱਚ ਉਹ ਪਹਿਲੇ ਚਾਂਸ ਵਿੱਚ ਹੀ ਭਰਤੀ ਹੋ ਗਏ।
ਜੀ।
ਇੱਥੇ ਉਹ ਕਿ- ਇੱਕ ਅੱਧੇ ਨੰਬਰ ਤੋਂ ਹਮੇਸ਼ਾ ਰਹਿ ਜਾਂਦੇ ਹੁੰਦੇ ਸੀ, ਐਨਡੀ ਵਗੈਰਾ ਦਾ ਵੀ ਪੇਪਰ ਦਿੱਤਾ, ਪਰ ਕੈਨੇਡਾ ਦੇ ਵਿੱਚ ਜਾ ਕੇ ਉਹ ਜਿਹੜੇ ਪੁਲਿਸ ਦੇ ਵਿੱਚ ਭਰਤੀ ਹੋ ਗਏ।
ਹਾਂਜੀ।
ਕੀ ਲੱਗਦਾ ਕਿ ਉੱਥੋਂ ਦਾ ਸਿਸਟਮ ਔਰ ਇੱਥੋਂ ਦਾ ਸਿਸਟਮ ਥੋੜਾ ਪੇਪਰ ਵਾਈਜ਼ ਜਾਂ ਫਿਰ ਥੋੜਾ ਫਿਜ਼ੀਕਲ ਵਾਈਜ਼ ਅਲੱਗ ਹੈ?
ਤੇ ਮੰਨੀਏ ਸਰਕਾਰ ਹੁਣ ਕਾਫੀ ਟਾਈਮ ਤੋਂ ਅਵੇਅਰ ਤਾਂ ਹੋ ਰਹੀ ਹੈ ਇਸ ਨੂੰ ਲੈ ਕੇ, ਪੋਸਟਾਂ ਕੱਢ ਰਹੀ ਹੈ, ਸਾਰਾ ਵਧੀਆ, ਬਟ ਪ੍ਰੋਸੈਸ ਜਿਹੜਾ ਹੈ ਬਹੁਤ ਜ਼ਿਆਦਾ ਲੰਬਾ ਸਮਾਂ ਹੈ।
ਹੂੰ
ਜੇ ਮੈਂ ਐਜ਼ ਏ ਕਰਾਂ ਕਿ ਪੰਜਾਬ ਪੁਲਿਸ ਦੀ ਗੱਲ ਕਰਾਂ ਤਾਂ ਇਸ ਪ੍ਰੋਸੈਸ ਨੂੰ ਇੱਕ ਜੇ ਮੈਂ ਭਰਤੀ ਹੁਣ ਪੰਜ- ਫਰਵਰੀ ਦੇ ਵਿੱਚ ਫਾਰਮ ਭਰਦਾ ਹਾਂ ਤਾਂ ਮੈਨੂੰ ਉਸ ਭਰਤੀ ਨੂੰ ਪੂਰਾ ਕਰਨ ਦੇ ਲਈ ਡੇਢ ਤੋਂ ਦੋ ਸਾਲ ਦਾ ਸਮਾਂ ਲੱਗ ਜਾਣਾ ਹੈ ਮੈਨੂੰ ਜੁਆਇਨਿੰਗ ਹੁੰਦੇ ਹੁੰਦੇ। ਤਾਂ ਤੁਸੀਂ ਦੇਖੋ, ਕੋਈ ਵੀ ਬੱਚਾ, ਕੋਈ ਵੀ ਪੇਰੈਂਟ ਆ, ਤਾਂ ਇੰਨਾ ਟਾਈਮ ਉਹ ਬੱਚਾ ਦੇਣਾ ਨਹੀਂ ਚਾਹੁੰਦਾ। ਪੇਸ਼ੈਂਸ ਦੀ ਕਮੀ ਹੈ ਇੱਕ ਤਾਂ, ਦੂਸਰਾ ਕਿਤੇ ਨਾ ਕਿਤੇ ਉਹ ਸਰਕਾਰ ਦੀ ਕਮੀ ਹੈ, ਠੀਕ ਹੈ। ਜੇ ਮੰਨ ਲਓ ਜਿਵੇਂ ਚੰਡੀਗੜ੍ਹ ਪੁਲਿਸ ਦੀ ਗੱਲ ਕਰੀਏ ਮੈਡਮ, ਇੰਨਾ ਵਧੀਆ ਪ੍ਰੋਸੈਸ ਹੈ ਇਹਨਾਂ ਦਾ।
ਹੂੰ
ਪਹਿਲੇ ਮਹੀਨੇ ਤੁਹਾਡੇ ਫਾਰਮ ਨਿਕਲਣੇ ਨੇ, ਦੂਏ ਮਹੀਨੇ ਤੁਹਾਡਾ ਪੇਪਰ ਹੋਣਾ ਹੈ, ਤੀਏ ਮਹੀਨੇ ਤੁਹਾਡਾ ਫਿਜ਼ੀਕਲ ਆ, ਚੌਥੇ ਮਹੀਨੇ ਤੁਹਾਡੇ ਹੱਥ ਜੁਆਇਨਿੰਗ ਲੈਟਰ ਆਈ।
ਮਤਲਬ ਚਾਰ ਮਹੀਨੇ ਚ
ਚਾਰ ਮਹੀਨੇ ਚ ਦੇਖੋ ਭਰਤੀ ਕਵਰ ਹੈ ਸਾਰੀ। ਤੇ ਇਹੀ ਜੇ ਪੰਜਾਬ ਪੁਲਿਸ ਦਾ ਪ੍ਰੋਸੈਸ ਮੰਨੀਏ ਤੇ ਕਾਫੀ ਜ਼ਿਆਦਾ ਲੈਂਥੀ ਹੈ ਜੀ, ਡੇਢ ਦੋ ਸਾਲ ਦਾ ਪ੍ਰੋਸੈਸ ਹੈ ਸਾਰਾ ਹੀ। ਇਦਾਂ ਹੀ ਜਿਵੇਂ ਹੁਣ ਆਰਮੀ ਦੇ ਵਿੱਚ ਕਾਫੀ ਹੁਣ ਅਗਨੀਵੀਰ ਆਉਣ ਕਰਕੇ ਬਹੁਤ ਜ਼ਿਆਦਾ ਬੱਚਿਆਂ ਦਾ ਕਰੇਜ਼ ਆ ਉੱਥੋਂ ਘਟ ਗਿਆ ਹੈ।
ਹੂੰ ਆਰਮੀ ਦਾ, ਹਾਂ।
ਆਰਮੀ ਦਾ ਬਹੁਤ ਕਰੇਜ਼ ਘਟ ਗਿਆ ਤੇ ਆਰਮੀ ਦਾ ਹੀ ਪ੍ਰੋਸੈਸ ਬਹੁਤ ਵਧੀਆ ਹੈ, ਉਹ ਵੀ ਮਤਲਬ ਤਿੰਨ ਚਾਰ ਮਹੀਨੇ ਦੇ ਵਿੱਚ ਉਹਨਾਂ ਦਾ ਪ੍ਰੋਸੈਸ ਕਲੀਅਰ ਆ, ਤੁਸੀਂ ਉਹ ਕਰ ਸਕਦੇ ਹੋ ਇਦਾਂ। ਤੇ
ਸੋ ਹੁਣ ਅ, ਜਿੱਦਾਂ ਹੁਣ ਅਗਨੀਵੀਰ ਨੇ, ਅਗਨੀਵੀਰ ਨੂੰ ਹੈ ਜਿਹੜਾ ਸੀਆਰਪੀਐਫ ਦੇ ਵਿੱਚ ਵੀ ਪੱਚੀ ਪਰਸੈਂਟ ਰਿਜ਼ਰਵੇਸ਼ਨ ਹੁਣ ਦਿੱਤੀ ਜਾ ਰਹੀ ਹੈ। ਅ, ਹੁਣ ਆ ਅ, ਜਿਹੜੇ ਅ, ਭਰਤੀ ਹੋਏ ਸੀ ਕਰੋਨਾ ਦੇ ਟਾਈਮ ਤੇ, ਹੁਣ ਟਾਈਮ ਹੈ ਕਿ ਉਹ ਇੱਕ ਸਾਲ ਦੇ ਅੰਦਰ ਅੰਦਰ ਉਹ ਅਗਨੀਵੀਰ ਜਿਹੜੇ ਹੈ ਉਹ ਰਿਟਾਇਰ ਹੋ ਜਾਣਗੇ। ਉਹ ਉਹਨਾਂ ਦੇ ਲਈ ਅਕੈਡਮੀ ਦੇ ਵਿੱਚ ਤੁਸੀਂ ਕੁਝ ਆਪਣੇ ਕੋਲ ਰੱਖਿਆ ਹੋਇਆ ਕਿ ਜੇ ਉਹ ਅਗਨੀਵੀਰ ਆ ਕੇ ਫਿਰ ਸੀਆਰਪੀਐਫ ਦੇ ਲਈ ਟਰਾਈ ਕਰਨਾ ਚਾਹੁੰਦੇ ਹੈ ਤਾਂ ਇਹ ਇਹ ਪ੍ਰੋਸੈਸ ਜਾਂ ਉਹ ਉਹਨਾਂ ਨੂੰ ਅ, ਇਸ ਤਰੀਕੇ ਦੇ ਨਾਲ ਬਾਕੀ ਬੱਚਿਆਂ ਤੋਂ